ਹੇ ਕਮ ਲਾਜਮ ਸਾਥਿਓ 21 ਮਾਰਚ ਦੀ ਖੰਨਾ ਰੈਲੀ ਦਾ ਤੁਹਾਡਾ ਸੁਨੇਹਾ ਸਾਨੂੰ ਮਿਲ ਗਿਆ ਅਸੀਂ ਤੁਹਾਡੇ ਸੰਘਰਸ਼ ਦੀ ਜ਼ੋਰਦਾਰ ਹਮਾਇਤ ਕਰਦੇ ਆ ਕਿਉਂਕਿ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਦਾ ਇਹ ਤੈਅ ਹੋਇਆ ਵੈ ਕਿ ਅਸੀਂ ਹੋਰਾਂ ਤਾਕਤਾਂ ਨਾਲ ਵੀ ਆਪਣੀ ਸਾਂਝ ਵਧਾਉਣ ਦੀ ਨੂੰ ਅੱਗੇ ਵਧਦੇ ਆ ਅਸੀਂ ਆਪਣੀ ਜਥੇਬੰਦੀ ਵੱਲੋਂ ਤੁਹਾਡੇ ਨਾਲ ਤੁਹਾਡੇ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਦੀ ਖਾਤਰ ਜਉਤਬੰਦੀ ਬਣਾਉਣੀ ਹੈ ਜਿਸ ਤਰ੍ਹਾਂ ਦੀਆਂ ਹਾਲਤਾਂ ਆ ਰਹੀਆਂ ਨੇ ਜਿਸ ਤਰ੍ਹਾਂ ਦੇ ਹਮਲੇ ਨਵੀਂ ਆਰਥਿਕ ਨੀਤੀ ਦੇ ਤਹਿਤ ਸਾਰੇ ਤਬਕਿਆਂ ਦੇ ਵਿੱਢੇ ਜਾ ਰਹੇ ਨੇ ਉਹਦੀ ਖਾਤਰ ਇੱਕ ਦੂਜੇ ਦੇ ਸਹਿਯੋਗ ਕਰਨ ਦੀ ਲੋੜ ਹੈ ਤੁਸੀਂ ਵੀ ਤਕੜੇ ਹੋ ਕੇ ਹਮੜਾ ਮਾਰੋ ਆਪਣੇ ਸੰਘਰਸ਼ ਨੂੰ ਤਕੜਾ ਕਰੋ ਅਸੀਂ 21 ਮਾਰਚ ਦੀ ਖੰਨਾ ਰੈਲੀ ਦੇ ਵਿੱਚ ਤੁਹਾਡੀ ਜ਼ੋਰਦਾਰ ਮਾਇਦ ਲਈ ਆ ਰਹੇ। ਇਹ ਕਬ ਲਾਜਮਤ ਸਤਿਓ 21 ਮਾਰਚ ਦੀ ਖੰਨਾ ਰੈਲੀ ਦਾ ਤੁਹਾਡਾ ਸਨੇਹਾ ਸਾਨੂੰ ਮਿਲ ਗਿਆ। ਆਸੀਂ ਤੁਹਾਡੇ ਸੰਘਰਸ਼ ਦੀ ਜ਼ੋਰਦਾਰ ਹਮਾਇਤ ਕਰਦੇ ਆ। ਕਿਉਂਕਿ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਦਾ ਇਹ ਤੈਅ ਹੋਇਆ ਵੈ ਕਿ ਅਸੀਂ ਹੋਰਾਂ ਤਾਕਤਾਂ ਨਾਲ ਵੀ ਆਪਣੀ ਸਾਂਝ ਵਧਾਉਣ ਦੀ ਅੱਗੇ ਵਧਦੇ ਆ। ਅਸੀਂ ਆਪਣੀ ਜਥੇਬੰਦੀ ਵੱਲੋਂ ਤੁਹਾਡੇ ਨਾਲ ਤੁਹਾਡੇ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਦੀ ਖਾਤਰ ਵਿਉਂਤਬੰਦੀ ਬਣਾਉਣੀ ਹੈ ਜਿਸ ਤਰ੍ਹਾਂ ਦੀਆਂ ਹਾਲਤਾਂ ਆ ਰਹੀਆਂ ਨੇ ਜਿਸ ਤਰ੍ਹਾਂ ਦੇ ਹਮਲੇ ਨਵੀਂ ਆਰਥਿਕ ਨੀਤੀ ਦੇ ਤਹਿਤ ਸਾਰੇ ਤਬਕਿਆਂ ਦੇ ਵਿਢੇ ਜਾ ਰਹੇ ਨੇ ਉਹਦੀ ਖਾਤਰ ਇੱਕ ਦੂਜੇ ਦਾ ਸਹਿਯੋਗ ਕਰਨ ਦੀ ਲੋੜ ਹੈ ਤੁਸੀਂ ਵੀ ਤੱਕੜੇ ਹੋ ਕੇ ਹਮਲਾ ਮਾਰੋ ਆਪਣੇ ਸੰਘਰਸ਼ ਨੂੰ ਤਕੜਾ ਕਰੋ ਅਸੀਂ 21 ਮਾਰਚ ਦੀ ਖੰਨਾ ਰੈਲੀ ਦੇ ਵਿੱਚ ਤੁਹਾਡੀ ਜ਼ੋਰਦਾਰ ਮੈਦ ਲਈ ਆ ਰਹੇ ਹੇਠ ਕਬ ਲਾਜਮਤ ਸਾਥਿਓ 21 ਮਾਰਚ ਦੀ ਖੰਨਾ ਰੈਲੀ ਦਾ ਤੁਹਾਡਾ ਸੁਨੇਹਾ ਸਾਨੂੰ ਮਿਲ ਗਿਆ ਆਸੀਂ ਤੁਹਾਡੇ ਸੰਘਰਸ਼ ਦੀ ਜ਼ੋਰਦਾਰ ਹਮਾਇਤ ਕਰਦੇ ਆ ਕਿਉਂਕਿ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਦਾ ਇਹ ਤੈਅ ਹੋਇਆ ਵੈ ਕਿ ਅਸੀਂ ਹੋਰਾਂ ਤਬਕਿਆਂ ਨਾਲ ਵੀ ਆਪਣੀ ਸਾਂਝ ਵਧਾਉਣ ਦੀ ਨੂੰ ਅੱਗੇ ਵਧਿਆ ਅਸੀਂ ਆਪਣੇ ਜਥੇਬੰਦੀ ਵੱਲੋਂ ਤੁਹਾਡੇ ਨਾਲ ਤੁਹਾਡੇ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਦੀ ਖਾਤਰ ਵਿਉਂਤਬੰਦੀ ਬਣਾਉਣੀ ਹੈ ਜਿਸ ਤਰ੍ਹਾਂ ਦੀਆਂ ਹਾਲਤਾਂ ਆ ਰਹੀਆਂ ਨੇ ਜਿਸ ਤਰ੍ਹਾਂ ਦੇ ਹਮਲੇ ਨਵੀਂ ਆਰਥਿਕ ਨੀਤੀ ਦੇ ਤਹਿਤ ਸਾਰੇ ਤਬਕਿਆਂ ਦੇ ਵਿਢੇ ਜਾ ਰਹੇ ਨੇ ਉਦੀ ਖਾਤਰ ਇੱਕ ਦੂਜੇ ਦੇ ਸਹਿਯੋਗ ਕਰਨ ਦੀ ਲੋੜ ਹੈ ਤੁਸੀਂ ਵੀ ਤਕੜੇ ਹੋ ਕੇ ਹਮੜਾ ਮਾਰੋ ਆਪਣੇ ਸੰਘਰਸ਼ ਨੂੰ ਤਕੜਾ ਕਰੋ ਅਸੀਂ 21 ਮਾਰਚ ਦੀ ਖੰਨਾ ਰੈਲੀ ਦੇ ਵਿੱਚ ਤੁਹਾਡੀ ਜ਼ੋਰਦਾਰ ਮਹਿਦ ਲਈ ਆ ਰਹੇ ਹਾਂ ਕਿ ਕਬ ਲਾਜਮੇ ਸਾਥਿਓ 21 ਮਾਰਚ ਦੀ ਖੰਨਾ ਰੈਲੀ ਦਾ ਤੁਹਾਡਾ ਸੁਨੇਹਾ ਸਾਨੂੰ ਮਿਲ ਗਿਆ ਅਸੀਂ ਤੁਹਾਡੇ ਸੰਘਰਸ਼ ਦੀ ਜ਼ੋਰਦਾਰ ਹਮਾਇਤ ਕਰਦੇ ਹਾਂ ਕਿਉਂਕਿ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਦਾ ਇਹ ਤੈਅ ਹੋਇਆ ਵੈ ਕਿ ਅਸੀਂ ਹੋਰਾਂ ਤਾਕਤਾਂ ਨਾਲ ਵੀ ਆਪਣੀ ਸਾਂਝ ਵਧਾਉਣ ਦੀ ਅੱਗੇ ਵਧਿਆ ਅਸੀਂ ਆਪਣੀ ਜਥੇਬੰਦੀ ਵੱਲੋਂ ਤੁਹਾਡੇ ਨਾਲ ਤੁਹਾਡੇ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਦੀ ਖਾਤਰ ਜਉਂਤ ਬੰਦੀ ਬਣਾਉਣੀ ਹੈ ਜਿਸ ਤਰ੍ਹਾਂ ਦੀਆਂ ਹਾਲਤਾਂ ਆ ਰਹੀਆਂ ਨੇ ਜਿਸ ਤਰ੍ਹਾਂ ਦੇ ਹਮਲੇ ਨਵੀਂ ਆਰਥਿਕ ਨੀਤੀਆਂ ਦੇ ਤਹਿਤ ਸਾਰੇ ਤਬਕਿਆਂ ਦੇ ਵਿੱਢੇ ਜਾ ਰਹੇ ਨੇ। ਉਦੀ ਖਾਤਰ ਇੱਕ ਦੂਜੇ ਦੇ ਸਹਿਯੋਗ ਕਰਨ ਦੀ ਲੋੜ ਹੈ। ਤੁਸੀਂ ਵੀ ਤਕੜੇ ਹੋ ਕੇ ਹਮੜਾ ਮਾਰੋ। ਆਪਣੇ ਸੰਘਰਸ਼ ਨੂੰ ਤਕੜਾ ਕਰੋ। ਅਸੀਂ 21 ਮਾਰਚ ਦੀ ਖੰਨਾ ਰੈਲੀ ਦੇ ਵਿੱਚ ਤੁਹਾਡੀ ਜ਼ੋਰਦਾਰ ਮੈਦ ਲਈ ਆ ਰਹੇ ਹਾਂ। ਫੇਰ ਕਬ ਲਾਜਮੇ ਸਾਥਿਓ 21 ਮਾਰਚ ਦੀ ਖੰਨਾ ਰੈਲੀ ਦਾ ਤੁਹਾਡਾ ਸੁਨੇਹਾ ਸਾਨੂੰ ਮਿਲ ਗਿਆ। ਅਸੀਂ ਤੁਹਾਡੇ ਸੰਘਰਸ਼ ਦੀ ਜ਼ੋਰਦਾਰ ਹਮਾਇਤ ਕਰਦੇ ਆ ਕਿਉਂਕਿ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਦਾ ਇਹ ਤੈਅ ਹੋਇਆ ਵੈ ਕਿ ਅਸੀਂ ਹੋਰਾਂ ਤਾਕਤਾਂ ਨਾਲ ਵੀ ਆਪਣੀ ਸਾਂਝ ਵਧਾਉਣ ਦੀ ਅੱਗੇ ਵਧਦੇ ਆ ਅਸੀਂ ਆਪਣੀ ਜਥੇਬੰਦੀ ਵੱਲੋਂ ਤੁਹਾਡੇ ਨਾਲ ਤੁਹਾਡੇ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਦੀ ਖਾਤਰ ਵਿਉਂਤਬੰਦੀ ਬਣਾਉਣੀ ਹੈ ਜਿਸ ਤਰ੍ਹਾਂ ਦੀਆਂ ਹਾਲਤਾਂ ਆ ਰਹੀਆਂ ਨੇ ਜਿਸ ਤਰ੍ਹਾਂ ਦੇ ਹਮਲੇ ਨਵੀਂ ਆਰਥਿਕ ਨੀਤੀਆਂ ਦੇ ਤਹਿਤ ਸਾਰੇ ਤਬਕਿਆਂ ਦੇ ਵਿੱਢੇ ਜਾ ਰਹੇ ਨੇ ਉਹਦੀ ਖਾਤਰ ਇੱਕ ਦੂਜੇ ਦੇ ਸਹਿਯੋਗ ਕਰਨ ਦੀ ਲੋੜ ਹੈ ਤੁਸੀਂ ਵੀ ਤਕੜੇ ਹੋ ਕੇ ਹਮੜਾ ਮਾਰੋ ਆਪਣੇ ਸੰਘਰਸ਼ ਨੂੰ ਤਕੜਾ ਕਰੋ ਅਸੀਂ 21 ਮਾਰਚ ਦੀ ਖੰਨਾ ਰੈਲੀ ਦੇ ਵਿੱਚ ਤੁਹਾਡੀ ਜ਼ੋਰਦਾਰ ਮੈਦ ਲਈ ਆ ਰਹੇ ਹਾਂ